ਸੱਪ ਸਪੋਲੀਏ ਦੇ ਦਿਨ ਜੇ ਆ ਤੇ ਆਹ ਕੂੜਾ ਜਿਹਾ ਇੱਥੇ ਸੁੱਟ ਦਿੰਦੀ ਆ।
ਆਹ ਲਓ, ਕਰ ਲਓ ਮੰਮੀ, ਆਹ ਗੱਲ ਕਰਿਓ।
ਕਿਹਦਾ ਫੋਨ ਵਾ?
ਦਿਲਬਾਗ ਦਾ।
ਹੈਲੋ, ਸਤਿ ਸ੍ਰੀ ਅਕਾਲ। ਹਾਂ, ਠੀਕ ਠਾਕ, ਵਧੀਆ, ਤੂੰ ਸੁਣਾ ਆਪਣਾ। ਆ ਗੇਟ ਗਾੜੀ ਕੂੜਾ ਜਿਹਾ ਸੀ ਤੇ ਉਹਨੂੰ ਅੱਗ ਲਾਉਣ ਲੱਗੀ ਹਾਂ, ਕਰਨਾ ਕੁਰਨਾ ਕੀ ਆ। ਆਹੋ, ਠੀਕ ਠਾਕ, ਵਧੀਆ। ਲਵਲੀ ਆਹੋ ਗਿਆ ਵਾ ਸ਼ਹਿਰ। ਨਾ ਮੇਰੀ ਸੁਣ ਗੱਲ, ਹੁਣ ਤੇ ਗੱਲ ਕਰਾਉਣ ਆ ਗਈ, ਫੋਨ ਤੇਰਾ ਆਇਆ ਤੇ। ਤੇ ਦੱਸਿਆ ਮੈਂ ਤੈਨੂੰ ਕਿਉਂ ਨਹੀਂ? ਆਪਣੇ ਘਰ ਦੀ ਨੂੰ ਤੇ ਇੱਕ ਵਾਰ ਪੁੱਛ ਵੀ ਮੈਂ ਇਹਦੇ ਵੱਲ ਗਈ ਕਿ ਨਹੀਂ ਗਈ। ਮੈਨੂੰ ਗਾੜੀਓਂ ਆਂਦੀ ਵੀ ਮੈਂ ਨਹੀਂ ਫੋਨ ਲਾ ਕੇ ਦੇਣਾ, ਲਵਲੀ ਕੋਲ ਲਵਾ ਲਾ, ਤੇ ਲਵਲੀ ਘਰ ਹੈ ਨਹੀਂ ਸੀਗਾ। ਤੇ ਜੇ ਲਾ ਦਿੰਦੀ ਤੇ ਇਹਦਾ ਕੁਛ ਘਰ ਚੱਲਿਆ ਸੀ? ਤੂੰ ਬਾਹਰ ਵਾ, ਮੈਨੂੰ ਵੀ ਇੱਕ ਫੋਨ ਘਲਾ, ਮੈਂ ਵੀ ਭੈਣ ਭਰਾਵਾਂ ਵਾਲੀ, ਮੈਨੂੰ ਵੀ ਕਿਤੇ ਕਰਨਾ ਪੈਂਦਾ। ਮੈਂ ਜੋ ਤਰਲੇ ਲੈਂਦੀ ਫਿਰਦੀ ਆ, ਕਦੀ ਇਹਨੂੰ ਕਹਿਣਾ ਪੈਂਦਾ, ਕਦੀ ਮੁੰਡੇ ਨੂੰ ਕਹਿਣਾ ਪੈਂਦਾ। ਜੀ ਕਰਦਾ ਤੇ ਫੋਨ ਲਾ ਕੇ ਦਿੰਦੇ ਆ, ਨਹੀਂ ਤੇ ਨਹੀਂ ਲਾ ਕੇ ਦਿੰਦੇ। ਨਹੀਂ, ਮੈਂ ਸਾਰੀ ਗੱਲ ਇਹਨੂੰ ਦੱਸੀ ਸੀਗੀ। ਹੁਣ ਲਵਲੀ ਨੂੰ ਪੇਪਰ ਫੜਾ ਤੇ ਤੇ ਹੁਣ ਤੇਰਾ ਫੋਨ ਚੁੱਕਿਆ ਤੇ ਮੇਰੇ ਵੱਲ ਆ ਗਈ ਆ। ਪਹਿਲਾਂ ਅੱਖਾਂ ਬੰਦ ਕੀਤੀਆਂ ਸੀ ਇਹਨੇ, ਉਦਣ ਹੀ ਲਾ ਦਿੰਦੀ ਤੇ ਤੇਰੇ ਨਾਲ ਗੱਲ ਹੋ ਜਾਂਦੀ ਮੇਰੀ। ਪਰ ਤੁਹਾਡੇ ਵਾਲਾ ਵੀ ਸਰਿਆ ਹੀ ਆ, ਜੋ ਤੁਹਾਡੀਆਂ ਘਰ ਦੀਆਂ ਕਹਿੰਦੀਆਂ ਵਾ, ਉਹੋ ਤੁਸੀਂ ਮੰਨੀ ਜਾਂਦੇ ਜੇ। ਮਾਂ ਨੂੰ ਤਾਂ ਸ਼ਦੈਣ ਬਣਾਇਆ ਵਾ। ਚੱਲ ਕੋਈ ਨਹੀਂ ਫਿਰ, ਜੋ ਹੋਊ ਵੇਖੀ ਜਾਊ। ਦੇ ਤੇ ਮੈਂ ਕਿ ਫਿਰ ਹੁਣ ਜਦੋਂ ਮੰਗਦਾ ਸੀ। ਆਹ ਘਰ ਦੀ ਤੇਰੀ ਤੇ ਆਂਦੀ ਸੀ ਨਾਲ ਚੱਲ ਜਾਂਦੀ ਤੇ ਮੈਂ ਚੰਗੀ ਲੱਗਦੀ ਹਾਂ ਉੱਥੇ? ਕੀ ਲੋਕੀ ਕਹਿੰਦੇ? ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਖਾ ਨਹੀਂ ਚੱਲਿਆ ਪੇਪਰ, ਆਪੇ ਆਣ ਕੇ ਦੱਸੂਗਾ ਹੀ। ਕੁਛ ਨਹੀਂ ਹੁੰਦਾ। ਚੰਗਾ। ਉਦਣ ਮੈਂ ਕਿਹਾ ਵੀ ਫੋਨ ਲਾ ਦੇ ਤੇ ਫੋਨ ਲਾ ਕੇ ਨਹੀਂ ਦਿੱਤਾ। ਹੁਣ ਖਸਮ ਦਾ ਫੋਨ ਆਇਆ ਵਾ ਤੇ ਲੈ ਕੇ ਮੇਰੇ ਵੱਲ ਆ ਗਈ ਆ, ਲੈ ਮੰਮੀ ਨਾਲ ਗੱਲ ਕਰ ਲਾ। ਮੰਮੀ ਕਾਹਦੀ ਗੱਲ ਕਰੇ? ਮੰਮੀ ਤਾਂ ਸ਼ਦੈਣ ਬਣਾਈ ਆ। ਨਾਲੇ ਤੇ ਦੇ ਕੇ ਆਉਂਦੀ ਇਹਨੂੰ ਫੋਨ ਤੇ ਨਾਲੇ ਇਹਦੀ ਸੇਵਾ ਕਰਕੇ ਆਉਂਦੀ ਆ ਵੀ ਆਹ ਕੰਮ ਛੱਡ ਦੇ।
ਹਾਏ ਰੱਬਾ, ਹੁਣ ਪਤਾ ਨਹੀਂ ਕਿਹੜੀ ਗੱਲ ਕਰਨ ਡਏ ਹੋਣੇ ਆ। ਹੁਣ ਇਹਨੇ ਆ ਕੇ ਨਾ ਮੇਰੇ ਦੁਆਲੇ ਵੀ ਹੋਣਾ ਵਾ। ਉਹਨੇ ਵੀ ਉਸੇ ਵੇਲੇ ਮੇਰੀ ਗੱਲ ਕਰਾ, ਮੇਰੀ ਗੱਲ ਕਰਾ। ਪਤਾ ਨਹੀਂ ਹੁਣ ਕੀ ਕਹਿੰਦੀ ਆ ਕੇ, ਆਉਣ ਤੇ ਡਈ ਆ, ਵੇਖੋ ਹੁਣ ਕੀ ਕਰਦੀ ਆ।
ਨੀ ਆ ਲੈ ਫੜ ਫੋਨ। ਨਾਲੇ ਆ ਜਿਹੜੀਆਂ ਚੁਸਤ ਚਲਾਕੀਆਂ ਮਾਰਦੀ ਹੁੰਦੀ ਆ ਨਾ, ਆ ਜਰੀ ਕੁ ਘੱਟ ਮਾਰਿਆ ਕਰ ਚੰਗਾ। ਉਦਣ ਤੈਨੂੰ ਮੈਂ ਕਿਹਾ ਵੀ ਫੋਨ ਲਾ ਕੇ ਦੇ, ਤੂੰ ਮੈਨੂੰ ਫੋਨ ਨਾ ਲਾ ਕੇ ਦਿੱਤਾ। ਅੱਜ ਉਹਦਾ ਫੋਨ ਆਇਆ ਤੇ ਚੁੱਕ ਮੇਰੇ ਵੱਲ ਨੂੰ ਭੱਜੀ ਗਈ, ਮੰਮੀ ਨਾਲ ਗੱਲ ਕਰ ਲਾ। ਹੁਣ ਮੰਮੀ ਨਾਲ ਕਾਹਦੀਆਂ ਗੱਲਾਂ ਕਰਨੀਆਂ ਸੀ? ਸਾਰੇ ਕੰਮ ਤਾਂ ਹੋ ਗਏ ਹੁਣ।
ਤੇ ਜਦੋਂ ਉਹ ਕਹਿੰਦਾ ਸੀ ਮੇਰੀ ਮੰਮੀ ਨਾਲ ਗੱਲ ਕਰਾ, ਤੇ ਮੈਂ ਤਾਂ ਗੱਲ ਕਰਾਉਣੀ ਸੀ।
ਤੇ ਜਿੱਦਣ ਉਦਾਂ ਨਹੀਂ ਲਾ ਕੇ ਦਿੱਤਾ, ਅੱਜ ਵੀ ਕਹਿ ਦੇਣੀ ਮੰਮੀ ਘਰ ਹੈ ਨਹੀਂ, ਕਿਸੇ ਦੇ ਘਰ ਗਈ ਆ।
ਤੇ ਜਦੋਂ ਉਦਾਂ ਨਹੀਂ ਤੁਸੀਂ ਸਾਨੂੰ ਕਵਾਉਣਾ ਬੁਲਾਉਣਾ ਚਾਹੁੰਦੇ, ਤੇ ਫਿਰ ਮੈਂ ਉਦਾਂ ਤੁਹਾਨੂੰ ਫੋਨ ਕੀ ਲਾ ਕੇ ਦੇਣਾ ਸੀ?
ਕਿੱਦਾਂ ਕਵਾਵਾਂ ਬੁਲਾਵਾਂ? ਢੋਲ ਵਜਾਵਾਂ ਤੁਹਾਡੇ ਦੁਆਲੇ ਹੁਣ ਮੈਂ?
ਹੋਰ ਕੀ, ਜੇ ਮੈਂ ਉਦੋਂ ਲੈਣ ਗਈ ਸੀ ਤਾਂ ਨਾ ਤੁਸੀਂ ਮੇਰੇ ਨਾਲ ਆਏ, ਮੁੜ ਕੇ ਆ ਗਏ ਤੇ ਉੱਥੇ ਉਦਾਂ ਤੁਸੀਂ ਮੇਰੇ ਦੁਆਲੇ ਹੋ ਗਏ, ਤੇ ਫੋਨ ਮੈਂ ਕੀ ਲਾ ਕੇ ਦੇਣਾ ਸੀ?
ਹਿਸਾਬ ਨਾਲ ਕੋਇਆ ਕਰੇ ਨਾ ਤੇ ਮੈਨੂੰ ਵੀ ਪਤਾ ਹੋਵੇ। ਹੁਣ ਦੂਜੀ ਨਾਲ ਮੈਂ ਕਿੰਨਾ ਕਰਦੀ ਆ, ਉਹ ਬੋਲਦੀ ਨਹੀਂਗੀ।
ਮੈਂ ਮੰਮੀ ਤੁਹਾਨੂੰ ਕੀ ਕਹਿੰਨੀ, ਮੈਨੂੰ ਦੱਸੋ ਨਾ, ਕੀ ਮਾੜਾ ਮੈਂ ਤੁਹਾਨੂੰ ਕਿਹਾ ਵਾ?
ਇੱਕ ਗੱਲ ਕਹਿੰਦੀ ਤਾਂ ਚਾਰ ਤੇ ਗਾੜੀ ਜਵਾਬ ਦਿੰਨੀ, ਹੋਰ ਤੂੰ ਮੈਨੂੰ ਕੀ ਕਹਿਣਾ ਵਾ?
ਪਤਾ ਨਹੀਂ ਮੈਂ ਕਿਹੜੇ ਚਾਰ ਜਵਾਬ ਦੇਤੇ ਆ ਤੁਹਾਨੂੰ।
ਹੱਦ ਹੋ ਗਈ ਤੁਹਾਡੇ ਵਾਲੀ।
ਮੈਂ ਕਦੀ ਕੋਈ ਮਾੜੀ ਗੱਲ ਕਹੀ ਆ ਤੁਹਾਨੂੰ?
ਮੈਂ ਤੇ ਨਾ ਪਛਤਾਉਣ ਡਈ ਆ ਕੰਮ ਕਰਕੇ, ਖਸਮਾਂ ਨੂੰ ਖਾਂਦੀ ਪੈਲੀ ਜਾ ਕੇ। ਮੈਂ ਤੇ ਜਾਣ ਕੇ ਅੰਤਰ ਫਾਹ ਦੇ ਵਿੱਚ ਪੈ ਗਈ ਆ, ਨਾਲੇ ਤੁਹਾਡੇ ਕੋਲ ਬੇਇੱਜ਼ਤੀ ਕਰਾਉਣ ਡਈ ਆ, ਨਾਲੇ ਤੁਹਾਡੀ ਜਾਇਦਾਦ ਬਣਾਉਣ ਡਈ ਆ।
ਤੇ ਤੁਹਾਨੂੰ ਕਿਹਾ ਸੀ ਨਾ ਵੀ ਰਹਿਣ ਦੋ, ਨਾ ਪਾਓ ਇਹਨਾਂ ਕੰਮਾਂ ਦੇ ਵਿੱਚ, ਤੇ ਤੁਸੀਂ ਕਿਉਂ ਪਏ?
ਹੈ ਹੋ ਤੇ ਮੇਰੇ ਕੋਲ ਗਲਤੀ ਹੋ ਗਈ ਆ, ਗਲਤੀ ਹੋ ਗਈ ਆ। ਚੱਲ ਕੋਈ ਨਹੀਂ, ਐਰਕਾਂ ਜਿਹੜੀ ਹੋ ਗਈ ਹੋ ਗਈ, ਗਾੜੀ ਤੇ ਗਲਤੀ ਮੈਂ ਨਹੀਂ ਕਰਦੀ। ਬਣਾਉਣਾ ਤੇ ਬਣਾ ਲਓ।
ਹੁਣ ਕਾਹਦੀ ਗਲਤੀ ਹੋ ਗਈ ਆ? ਹੁਣ ਜੋ ਹੋਣਾ ਸੀ ਉਹ ਤੇ ਹੋ ਗਿਆ ਵਾ।
ਹੋ ਗਿਆ ਵਾ। ਜਾਂ ਤੇ ਮੈਨੂੰ ਫੋਨ ਲਾ ਦਿਆ ਕਰੋ, ਤੇ ਜੇ ਨਹੀਂ ਨਾ ਮੇਰੀ ਗੱਲ ਕਰਾਉਣੀ ਹੁੰਦੀ ਲਾ ਕੇ, ਤੇ ਜਦੋਂ ਉਧਰ ਆਉਂਦਾ ਹੁੰਦਾ ਮੇਰੇ ਵੱਲ ਨਾ ਭੱਜਿਆ ਕਰੋ, ਆਪੇ ਗੱਲ ਕਰ ਲਿਆ ਕਰੋ।
ਚੱਲ ਠੀਕ ਆ, ਨਹੀਂ ਕਰਾਉਂਦੇ ਗੱਲ। ਇਹਨੇ ਵੀ ਉਲਟਾ ਹੀ ਪੈਣਾ ਹੁੰਦਾ ਵਾ, ਕਿਹੜੀ ਕੋਈ ਸਿੱਧੀ ਗੱਲ ਕਰਨੀ ਹੁੰਦੀ। ਪਤਾ ਨਹੀਂ ਕਿਹੜੀ ਇਹਨੂੰ ਮਾੜੀ ਗੱਲ ਕਰ ਦਈਦੀ ਏ ਜਿਹੜਾ ਇਹਨੂੰ ਹਰ ਵੇਲੇ ਹੀ ਵੱਟ ਚੜਿਆ ਰਹਿੰਦਾ ਵਾ। ਮੈਂ ਤਾਂ ਕਦੀ ਇਹਨੂੰ ਕੋਈ ਮਾੜੀ ਗੱਲ ਕੀਤੀ ਨਹੀਂ ਹੈਗੀ। ਇਹੋ ਕਿਹਾ ਸੀ ਵੀ ਨਾ ਪੈਲੀ ਲੈ, ਜੇ ਨਾ ਲੈ, ਨਾ ਉਹਦੇ ਹੱਥ 'ਚ ਕਾਗਜ਼ ਦੇ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਆਨੀ ਆ ਵੀ ਚੱਲ ਚੰਗਾ ਹੀ ਹੋ ਜੇ, ਉਹ ਵੀ ਚੰਗਾ ਚੰਗਾ ਹੀ ਕਰੇ ਜਿਹੜਾ ਹੁਣ ਕਾਗਜ਼ ਲੈ ਕੇ ਗਿਆ ਵਾ। ਨਹੀਂ ਤੇ ਨਾ ਇੱਥੇ ਇਹੋ ਹੀ ਹਾਰਿਆ ਕਰਨਾ ਵਾ। ਚੱਲ ਡੀਕਦੇ ਆ ਹੁਣ ਕੀ ਕਰਕੇ ਆਉਂਦਾ ਵਾ। ਸਾਡੇ ਘਰੋਂ ਤੇ ਪਤਾ ਨਹੀਂ ਕਲੇਸ਼ ਕਦੋਂ ਮੁੱਕਣਾ ਵਾ ਤੇ ਕਿਤੇ।
ਦੀਦੀ।
ਹਾਂ ਬਾਊ।
ਹਾਂ, ਝਾੜੂ ਲਾ ਕੇ ਤੇ ਆ ਮੇਰੀ ਗੱਲ ਸੁਣਿਓ ਮਾੜੀ ਜਿਹੀ।
ਆ ਗਈ ਮੈਂ, ਮਾੜਾ ਜਿਹਾ ਇੱਥੇ ਇਕੱਠਾ ਕਰਾਂ ਵਾ।
ਇੱਥੇ ਹੀ ਆ ਜਾਓ।
ਕੀ ਗੱਲ ਰੁਪਿੰਦਰ?
ਗੱਲ ਗੁੱਲ ਕੀ ਹੋਣੀ ਆ, ਮੈਨੂੰ ਇਹ ਦੱਸੋ ਵੀ ਉਹ ਕਿੱਦਾਂ ਭਾਜੀ ਨਾਲ ਹੋਈ ਹੈ ਗੱਲਬਾਤ ਕਿ ਨਹੀਂ ਹੋਈ? ਮੈਨੂੰ ਤੇ ਇਹੋ ਫਿਕਰ ਵੜ ਵੜ ਖਾਈ ਜਾਣ ਦਿਆ ਉਦੋਂ ਦਾ ਹੀ।
ਕੀ ਦੱਸਾਂ ਰੁਪਿੰਦਰ, ਗੱਲ ਤੇ ਮੈਂ ਕੀਤੀ ਸੀ ਉਹਦੇ ਨਾਲ।
ਹਾਂ। ਆਹੋ।
ਮੈਂ ਚੱਲ ਉਹਨੂੰ ਦੱਸ ਛੱਡਦੀ ਆ ਮਾੜਾ ਜਿਹਾ, ਫੇਰ ਕਹੂਗਾ ਕਿ ਮੈਨੂੰ ਦੱਸਿਆ ਨਹੀਂ ਹੈ।
ਚੱਲ ਚੰਗਾ ਕੀਤਾ ਦੱਸਤਾ, ਤੇ ਮੈਂ ਸਗੋਂ ਤੁਹਾਨੂੰ ਇਹੋ ਹੀ ਕਹਿਣਾ ਸੀ ਵੀ ਤੁਸੀਂ ਦੱਸ ਦਿਓ ਜੇ ਮੰਮੀ ਨੇ ਨਹੀਂ ਦੱਸਿਆ ਤੇ।
ਨਹੀਂ, ਉਹਨੂੰ ਤੇ ਮੈਂ ਦੱਸ ਬੈਠੀ ਸੀ।
ਆਹੋ।
ਉਹ ਵੀ ਕਿਹੜਾ ਹੈਗਾ ਵਾ ਗਾੜੀ, ਤੈਨੂੰ ਪਤਾ ਤਾਂ ਹੈਗਾ ਹੀ ਜਿੱਦਾਂ ਦਾ ਉਹ ਭੜਪੂੰਜਾ ਹੈਗਾ ਵਾ। ਉਸੇ ਵੇਲੇ ਮੇਰੀ ਮੰਮੀ ਨਾਲ ਗੱਲ ਕਰਾ, ਮੈਂ ਮੰਮੀ ਨਾਲ ਗੱਲ ਕਰਾਤੀ ਤੇ ਮੰਮੀ ਜਾ ਕੇ ਤੇ ਰਸੋਈ 'ਚ ਮੇਰੇ ਦੁਆਲੇ ਹੋ ਗਈ।
ਤੇ ਕੀ ਕਹਿੰਦੇ ਹੋ?
ਕੀ ਪਤਾ ਹੁਣ ਇਹਨਾਂ 'ਚ ਕੀ ਗੱਲ ਹੋਈ ਹੈ ਤੇ ਕੀ ਨਹੀਂ।
ਦੀਦੀ ਵੇਖੋ, ਜਿਹੜੀ ਕੋਈ ਗੱਲਬਾਤ ਹੁੰਦੀ ਹੈ ਨਾ, ਤੁਸੀਂ ਉਹਨਾਂ ਨੂੰ ਦੱਸ ਦਿਆ ਕਰੋ ਬਾਹਰ, ਕਿਉਂਕਿ ਇੱਥੇ ਅਸੀਂ ਤੇ ਸਾਰਾ ਟੱਬਰ ਵਾਂ, ਸਾਰੇ ਜੀ ਇੱਕ ਦੂਜੇ ਨਾਲ ਗੱਲਬਾਤ ਕਰ ਲੈਂਦੇ। ਮੈਂ ਵੇਖੋ ਤੁਹਾਡੇ ਨਾਲ ਕਰ ਲਈ ਹੈ, ਮੰਮੀ ਨਾਲ ਕਰ ਲਈ ਹੈ, ਕਦੀ ਲਵਲੀ ਨਾਲ ਕਰ ਲਈ ਹੈ, ਤੁਹਾਡਾ ਮਨ ਹੋ ਜਾਂਦਾ। ਹੋਰ ਉੱਥੇ ਇਕੱਲਾ ਬੰਦਾ ਸੋਚ ਸੋਚ ਕੇ ਤੁਹਾਨੂੰ ਪਤਾ ਉਹਨੇ ਕੰਮ ਕਾਰ ਤੇ ਵੀ ਜਾਣਾ ਹੁੰਦਾ। ਤੁਸੀਂ ਉਹਨੂੰ ਪਹਿਲਾਂ ਗੱਲ ਦੱਸ ਛੱਡਿਆ ਕਰੋ ਵੀ ਆਹ ਵਾਲੀ ਗੱਲ ਏਦਾਂ ਘਰ ਚੱਲਣ ਦੀ ਆ। ਜਦੋਂ ਇੱਦਾਂ ਦੱਸੀਦਾ ਨਾ ਪੈਰ ਤੇ, ਤੇ ਅਗਲੇ ਬੰਦੇ ਮਨ ਦੇ ਵਿੱਚ ਸੌ ਗੱਲਾਂ ਬਾਤਾਂ ਆਉਂਦੀਆਂ ਵਾ।
ਕੀ ਦੱਸਾਂ ਰੁਪਿੰਦਰ, ਮੈਂ ਤੇ ਨਾ ਸੱਚੀ ਫਸ ਗਈ ਆ। ਜੇ ਮੈਂ ਉਹਨੂੰ ਦੱਸਦੀ ਆ ਫਿਰ ਇਹ ਬੋਲਣ ਡੈ ਪੈਂਦੀ ਆ ਵੀ ਉਹਨੂੰ ਦੱਸਿਆ ਕਿਉਂ ਆ। ਜੇ ਮੈਂ ਨਹੀਂ ਦੱਸਦੀ ਤੇ ਉਹ ਮੇਰੇ ਦੁਆਲੇ ਹੋ ਜਾਂਦਾ ਵਾ ਵੀ ਤੂੰ ਮੈਨੂੰ ਦੱਸ ਨਹੀਂ ਸਕਦੀ।
ਤੇ ਨਹੀਂ ਹੁਣ ਇਹਨਾਂ ਕੋਈ ਵੱਧ ਘੱਟ ਕੋਈ ਗੱਲਬਾਤ ਕਹੀ ਆ, ਕੀਤਾ ਮੁੜ ਕੇ ਫੋਨ?
ਪਤਾ ਨਹੀਂ, ਮੈਂ ਤਾਂ ਉੱਥੇ ਬਾਹਰ ਫੋਨ ਫੜਾ ਕੇ ਆ ਗਈ, ਮੈਨੂੰ ਨਹੀਂ ਪਤਾ ਵੀ ਹੁਣ ਇਹਨਾਂ 'ਚ ਕੀ ਗੱਲ ਹੋਈ ਆ, ਕੀ ਨਹੀਂ ਹੋਈ। ਹੁਣ ਫੇਰ ਉਹਦਾ ਫੋਨ ਆਊਗਾ ਤੇ ਫੇਰ ਹੀ ਪੁੱਛੂੰਗੀ।
ਮੈਂ ਤੇ ਆਪ ਅੱਗੇ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਤੁਸੀਂ ਹਾੜਾ ਪੇਪਰ ਦੇ ਕੇ ਉਹਨਾਂ ਨੂੰ ਤੇ ਹਾੜਾ ਕੰਮ ਕਰ ਲਿਆ ਵਾ ਨਾ, ਮੈਂ ਹਾਲੇ ਨਹੀਂ ਚਾਹੀਦਾ ਅੰਮੀ ਕਰਨਾ।
ਵੇਖ ਰੁਪਿੰਦਰ, ਮੈਂ ਨਾ ਕੋਈ ਦੁਖੀ ਨਹੀਂ ਹੈਗੀ ਪੈਲੀ ਦੀ।
ਨਾ।
ਜੇ ਅੱਗੇ ਵੀ ਇਹਨਾਂ ਨੇ ਪੈਲੀ ਲਈ ਆ ਤੇ ਚੱਲ ਸਾਡੀ ਜਾਇਦਾਦ ਬਣੀ ਆ, ਪਰ ਮੈਂ ਇਹ
ਚੱਲ ਬਣਨ ਤੇ ਦੀਦੀ ਆਪਣਾ ਹੀ ਦਿਆ ਵਾ, ਪਰ ਹੈ ਨਹੀਂ ਮੈਨੂੰ ਉਹ ਹਲੇ ਉਹ ਜਿਹਾ ਯਕੀਨ ਨਹੀਂਗਾ ਉਹਨਾਂ ਦੇ ਆਉਣ ਦਿਆ ਹੈਗਾ।
ਮੈਂ ਵੀ ਇਹੋ ਹੀ ਕਹਿਣ ਡਈ ਆ ਨਾ, ਅੱਜ ਪੱਜ ਨਾ ਮੈਂ ਵੀ ਇਹੋ, ਮੈਂ ਸਿੱਧਾ ਤੇ ਮੰਮੀ ਨੂੰ ਕਹਿੰਦੀ ਨਹੀਂ, ਮੰਮੀ ਗੁੱਸਾ ਕਰਦੀ ਆ।
ਨਾ। ਆਹ।
ਮੈਂ ਇਹ ਕਹਿੰਦੀ ਵੀ ਚੱਲ ਥੋੜਾ ਚਿਰ ਉਹਦਾ ਵੇਂਦੇ ਤੇ ਸਹੀ ਵੀ ਉਹ ਕੀ ਕਰਦਾ ਵਾ, ਹਨਾ।
ਉਹੀ ਥੋੜਾ ਬਹੁਤਾ ਨੂੰ ਪਰਖ ਕੇ ਵੇਂਦੇ ਪਹਿਲਾਂ ਵੀ ਹਾਂ ਬਈ ਸੱਚੀ ਇਹ ਪੈਲੀ ਬੰਨਾ ਹੀ ਲੈਣ ਦਿਆ ਵਾ, ਚਾਹੇ ਕੀ ਕਰਨ ਦਿਆ।
ਆਹ।
ਨਾ ਤੇ ਇਹਨਾਂ ਨੇ ਮਾਮੇ ਨੂੰ ਪਹਿਲਾਂ ਗੱਲ ਕਰ ਆਏ, ਨਾ ਮਾਮੇ ਨੂੰ ਨਾਲ ਖੜਿਆ, ਚਾਹੇ ਉਹਨੂੰ ਵੀ ਸਿਆਣੇ ਬਿਆਣੇ ਨੂੰ ਨਾਲ ਲੈ ਜਾਂਦੇ।
ਜੇ ਉਦਣ ਆਈ ਸੀ, ਉਦਣ ਵੀ ਮੈਂ ਇਹਨੂੰ ਇਹੋ ਗੱਲ ਕਹੀ ਵੀ ਮੰਮੀ ਜਾਂ ਆਪ ਨਾਲ ਚੱਲ ਜਾ ਜਾਂ ਕਿਸੇ ਨੂੰ ਨਾਲ ਘਲਾ ਦੇ, ਹਨਾ, ਤਾਂ ਵੀ ਸਾਨੂੰ ਪਤਾ ਹੋਵੇ।
ਨਾ।
ਤਾਂ ਵੀ ਨਹੀਂ ਇਹ ਕਿਸੇ ਪਾਸੇ ਲੱਗੀ। ਹੁਣ ਜਿੱਦਾਂ ਉਹਨੂੰ ਕਾਗਜ਼ ਦਿੱਤੇ ਜਾਂ ਆਪ ਨਾਲ ਜਾਂਦੀ, ਜੇ ਨਹੀਂ ਤੇ ਜੋਬਨ ਨੂੰ ਨਾਲ ਘਲਾ ਦਿੰਦੀ।
ਮੈਂ ਤਾਂ ਕਿਹਾ ਸੀ, ਇੰਨੀ ਗੱਲ ਮੈਂ ਵੀ ਕਹੀ ਸੀ ਇਹਨਾਂ ਨੂੰ, ਪਰ ਮੰਨਣ ਤੇ ਤਾਂ ਵਾ ਨਾ, ਮਰਜ਼ੀ ਤੇ ਫਿਰ ਆਪਣੀ ਕਰਦੇ, ਫਿਰ ਉਹ ਗੱਲ ਆ ਜਾਂਦੀ ਆ।
ਗਾੜੀਓਂ ਲੜਨ ਪੈਂਦੀ ਉਹ, ਜਿਹੜੀ ਗੱਲ ਤੇ ਨਹੀਂ ਗਾੜੀਓਂ ਲੜਨ ਪੈਂਦੀ ਓ। ਕੀ ਕਰੇ ਬੰਦਾ ਹੁਣ ਦੱਸ।
ਚਲੋ ਕੋਈ ਨਹੀਂ, ਫਿਰ ਉਹ ਰੱਬ ਦੇ ਹੱਥ ਵਸ, ਫਿਰ ਜੋ ਹੋਊ ਫਿਰ ਵੇਖੀ ਜਾਊਗੀ, ਹੁਣ ਕੀ ਕਰਨਾ ਫਿਰ।
ਚੱਲ ਤੂੰ ਦੇਣੇ ਆ, ਤੂੰ ਥੋੜੇ ਉਹਨੂੰ ਦੇ ਦੇ ਹਨਾ, ਇਕੱਠੇ ਚਵਾਂ ਕਿੱਲਿਆਂ ਦੇ ਉਹਨੂੰ ਫੜਾ ਛੱਡੇ ਈ ਓ। ਮੈਂ ਤੇ ਰੁਪਿੰਦਰ ਕਹਿੰਦੀ ਨੀ ਗੀ ਡਰਦੀ ਵੀ ਤੂੰ ਵੀ ਆਖਣਾ ਵਾ ਖਰੇ ਦੀਦੀ ਨੂੰ ਯਕੀਨ ਨਹੀਂ ਹੈਗਾ, ਚਾਹੇ ਕੀ ਆ, ਚਾਹੇ ਇਹ ਲੈਣ ਚ ਖੁਸ਼ ਨਹੀਂ ਆ।
ਉਹ ਨਹੀਂ ਨਹੀਂ ਦੀਦੀ, ਗੱਲ ਉਹ ਮੰਨਣ ਵਾਲੀ ਨਹੀਂ ਹੈਗੀ ਵੀ ਚਾਹੇ ਯਕੀਨ ਨਹੀਂ ਆ, ਮੈਂ ਵੀ ਤੁਹਾਡੇ ਨਾਲ ਸਹਿਮਤ ਵਾਂ, ਮੈਂ ਵੀ ਤੁਹਾਡੀ ਗੱਲ ਦੀ ਹਾਮੀ ਭਰਦੀ ਆ। ਮੈਨੂੰ ਉਹਨਾਂ ਨਾਲ ਨਹੀਂ ਆ ਵੀ ਚਾਹੇ ਉਹ ਪੈਲੀ ਲੈਣ ਦੇ ਚਾਹੇ ਕਿੱਦਾਂ ਵਾ, ਮੈਨੂੰ ਐਡਾ ਕੋਈ ਚਾਅ ਨਹੀਂ ਪੈਲੀ ਦਾ ਚੜਿਆ। ਪਰ ਇਹ ਆ ਵੀ ਮੁੜ ਕੇ ਜੋ ਕੱਲ ਨੂੰ ਕੋਈ ਗੱਲਬਾਤ ਹੋ ਗਈ ਤਾਂ ਮੁੜ ਕੇ ਜੋ ਵੇਖਣਾ ਵਾ ਤਾਂ ਠਾਂ ਹੋ ਗਏ। ਇਹ ਆ ਵੀ ਬੰਦਾ ਪਹਿਲਾਂ ਹੀ ਸੋਚ ਸਮਝ ਕੇ ਕੰਮ ਕਰੇ ਜਿਹੜਾ ਕਰਨਾ ਵਾ।
ਚੱਲ ਕੋਈ ਨਹੀਂ ਰੁਪਿੰਦਰ, ਹੁਣ ਟੈਨਸ਼ਨ ਲਿਆ ਕੀ ਹੋ ਜਾਣਾ ਵਾ।
ਨਾ।
ਹੁਣ ਕਾਗਜ਼ ਤੇ ਉਹ ਲੈ ਹੀ ਗਿਆ ਵਾ, ਖਰੇ ਉਹ ਵੀ ਚੰਗਾ ਹੀ ਕਰਨ ਡਿਆ ਹੋਵੇ, ਅਸੀਂ ਐਵੇਂ ਸੋਚੀ ਜਾਂਦੀਆਂ ਵਾ।
ਚਲੋ ਗਾੜੀ ਪਤਾ ਵੀ ਨਹੀਂ ਆ ਵੀ ਚੱਲ ਚੰਗਾ ਹੋ ਜੇ, ਤੇ ਮੈਂ ਤਾਂ ਕਹਿੰਦੀ ਆ ਵੀ ਚਲੋ ਵਧੀਆ ਹੀ ਹੋਵੇ। ਚੱਲ ਜਿਹੜੀ ਬਣਨ ਡਈ ਆ ਪੈਲੀ, ਚਲੋ ਬਣ ਜੇ, ਵਧੀਆ ਗੱਲ ਵਾ, ਕੋਈ ਨਾ ਹੀ ਮਾੜਾ ਕੰਮ ਹੋਵੇ।
ਰੁਪਿੰਦਰ, ਹੁਣ ਕਿੱਧਰ ਨੂੰ ਗਈ ਆ? ਮੰਮੀ ਘਰ ਨਹੀਂ ਦਿਖਣ ਡਈ ਹੁਣ।
ਮੰਮੀ ਦੀ ਵੀ ਤੁਹਾਨੂੰ ਕੀ ਦੱਸਾਂ, ਮੰਮੀ ਵੀ ਉੱਤੋਂ ਉੱਤੋਂ ਹੀ ਐਵੇਂ ਤੁਰੀ ਫਿਰਦੀ ਆ, ਵਿੱਚੇ ਵਿੱਚ ਉਹ ਵੀ ਥੋੜੀ ਜਿਹੀ ਟੈਨਸ਼ਨ ਦੇ ਵਿੱਚ ਹੀ ਆ। ਉਹਦੇ ਮੂੰਹ ਤੋਂ ਮੈਨੂੰ ਪਤਾ ਲੱਗਣ ਡਿਆ ਵਾ ਨਾ, ਐਵੇਂ ਕਦੀ ਨਿੰਮੋ ਝਾਣੀ ਜੀ ਹੋ ਕੇ ਕਦੀ ਅੰਦਰ ਬਹਿ ਜਾਂਦੀ ਹੈ ਜਾ ਕੇ ਤੇ ਕਦੀ ਬਾਹਰ ਨੂੰ ਤੁਰ ਪੈਂਦੀ। ਹੁਣ ਵੀ ਮੈਨੂੰ ਜਾਪਦਾ ਖਰੇ ਉਹ ਹਵੇਲੀ ਵੱਲ ਨੂੰ ਰਾਹ ਦੇ ਪਏ ਉਧਰ ਨੂੰ ਜਾਂਦੀ ਸੀ।
ਚੱਲ ਕੋਈ ਨਹੀਂ ਰੁਪਿੰਦਰ, ਤੈਨੂੰ ਪਤਾ ਹੀ ਹੈ ਮੇਰੇ ਨਾਲ ਤੇ ਉਹ ਜਿੱਦਾਂ ਕਰਦੀ ਹੈ।
ਨਾ।
ਮੈਂ ਜੇ ਉਹਨੂੰ ਚੰਗਾ ਵੀ ਕਹੂੰਗੀ ਨਾ, ਉਹਨੂੰ ਤਾਂ ਵੀ ਮਾੜਾ ਹੀ ਲੱਗਣਾ। ਪਰ ਇਹ ਆ ਵੀ ਤੂੰ ਉਹਦਾ ਮਾੜਾ ਜਿਹਾ ਧਿਆਨ ਰੱਖਿਆ ਕਰ।
ਦੀਦੀ, ਮੈਂ ਤਾਂ ਹੁਣ ਧਿਆਨ ਰੱਖਦੀ ਆ, ਪਰ ਕੀ ਬੰਦਾ ਕਰੇ ਹਨਾ।
ਚੱਲ ਕੋਈ ਨਹੀਂ, ਵੇਖਣਾ ਹੀ ਸਾਹਮਣੇ ਹਵੇਲੀ ਵੱਲ, ਜਦੋਂ ਆਊਗੀ ਤੇ ਉਹਨੂੰ ਪਾਣੀ ਧਾਣੀ ਪੁੱਛ ਲਈ, ਤੇ ਤੂੰ ਪੁੱਛ ਲਿਆ ਕਰ ਟਾਈਮ ਨਾਲ ਉਹਨੂੰ ਰੋਟੀ ਪਾਣੀ। ਤੇ ਮੇਰੇ ਨਾਲ ਤੇ ਤੈਨੂੰ ਪਤਾ ਹੀ ਆ ਜਿੱਦਾਂ ਦੀ ਹੁਣ ਹੈਗੀ ਆ ਤੇ ਇਦਾਂ ਹੀ ਉਹਨੇ ਰਹਿਣਾ ਵਾ, ਉਹਦਾ ਨੀ ਗਾ ਸੁਭਾਅ ਬਦਲਣਾ।
ਚਲੋ ਅਸੀਂ ਪੁੱਛਣਾ ਵਾ ਦੀਦੀ, ਹੋਰ ਕਿਹਨੇ ਪੁੱਛਣਾ ਵਾ? ਆਪ ਤਾਂ ਸਗੋਂ ਮਾੜੇ ਰਹੀਦਾ ਨਹੀਂ ਆ, ਆਪ ਤਾਂ ਸਗੋਂ ਚੰਗਾ ਹੀ ਕਰੀਦਾ ਵਾ ਵੀ ਨਹੀਂ ਮਨਾ ਕੋਈ ਗੱਲਬਾਤ ਨਾ ਹੋ ਜੇ ਸਾਡੇ ਕੋਲੋਂ, ਉਹਨਾਂ ਕੋ ਹੋ ਜੇ ਤਾਂ ਭਾਵੇਂ 100 ਵਾਰ ਹੋ ਜੇ ਹਨਾ।
ਆ ਮੈਂ ਵੀ ਇਹੋ ਹੀ ਆ, ਪਰ ਉਹਨੂੰ ਪਤਾ ਨਹੀਂ ਕਿਉਂ ਮਾੜਾ ਲੱਗਦਾ ਵਾ ਵੀ ਇਹ ਮਾੜਾ ਹੀ ਚਾਹੁੰਦੀ ਆ ਮੈਨੂੰ।
ਆਹ।
ਚੱਲ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਕਰ ਲਾ ਤੂੰ ਵੀ ਕੋਈ ਕੰਮ।
ਆਹ, ਟਾਈਮ ਤਾਂ ਹੁਣ ਕੱਢਣਾ ਹੀ ਆ।
ਚੱਲ ਟੈਨਸ਼ਨ ਨਾ ਲੈ, ਵੇਖੀ ਜਾਊਗੀ ਹੁਣ ਜਿਹੜਾ ਕੰਮ ਹੋਣਾ ਸੀ ਉਹ ਤੇ ਹੋ ਗਿਆ, ਕੀਤਾ ਉਹ ਚੰਗਾ ਹੀ ਕਰਕੇ ਆਵੇ।
ਅੱਛਾ। ਆਹ ਨਹੀਂ, ਕੋਈ ਪਤਾ ਨਹੀਂ।
ਐਵੇਂ ਅਸੀਂ ਆਪਣੀ ਟੈਨਸ਼ਨ ਲਈ ਜਾਂਦੀਆਂ ਵਾ।
ਕੋਈ ਨਹੀਂ, ਕਰੋ ਕੰਮ ਧੰਦਾ ਤੇ ਮੈਂ ਵੀ ਬਸ ਲੱਗੀ ਸੀ ਰਸੋਈ ਦੇ ਵਿੱਚ ਹੀ।
ਚੱਲ ਠੀਕ ਆ।
ਇਦਾਂ ਕਰਦਾ ਵਾਂ, ਮੁੰਡੇ ਨੂੰ ਫੋਨ ਕਰ ਹੀ ਲੈਣਾ। ਇੱਕ ਤਾਂ ਨੰਬਰ ਪਤਾ ਨਹੀਂ ਕਿੱਥੇ ਚੱਲ ਜਾਂਦਾ ਇਹਦਾ। ਹੈਲੋ।
ਹਾਂਜੀ ਸਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰ?
ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ, ਕਿਰਪਾ।
ਤੇ ਕਿੱਦਾਂ ਕਚਹਿਰੀਆਂ ਜੀ ਉਹ?
ਹਾਂਜੀ ਹਾਂਜੀ, ਕੋਰਟ 'ਚ।
ਉਹ ਤਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ ਹਾਂਜੀ, ਹੁਕਮ ਕਰੋ।
ਕਾਗਜ਼ ਮਿਲ ਗਏ ਆਪਾਂ ਨੂੰ। ਉਹ ਪੈਲੀ ਦੀ ਗੱਲ ਨਹੀਂ ਕੀਤੀ ਮੈਂ ਤੁਹਾਡੇ ਨਾਲ?
ਅੱਛਾ। ਹਾਂਜੀ ਹਾਂਜੀ, ਹੋਈ ਗੱਲ ਆਪਣੀ ਪਹਿਲਾਂ।
ਤੇ ਕਾਗਜ਼ ਮਿਲ ਗਏ ਆ ਤੇ ਹੁਣ ਆਪਾਂ ਹੱਲ ਕਰ ਦਈਏ ਅੱਜ।
ਕੋਈ ਨਾ, ਬਹਿ ਨਹੀਂ ਜਦੋਂ ਆਖੋ।
ਮੈਂ ਨਾ ਤੁਹਾਡੇ ਕੋਲ ਲੈ ਕੇ ਆਉਣਾ ਕਾਗਜ਼।
ਤੇ ਹਾਂਜੀ ਹਾਂਜੀ।
ਤੇ 4 ਕਿੱਲੇ ਆ।
ਠੀਕ ਹੈ ਜੀ।
ਤੇ ਹੁਣ ਮੇਰੇ ਨਾਂ ਕਰਾ ਦਈਏ, ਠੀਕ ਆ?
ਠੀਕ ਹੈ ਜੀ, ਚਾਰੇ ਕਰਾ ਦੇਣੀ ਹੈ, ਕਿਹੜੀ ਗੱਲ ਹੋਈ ਹੈ ਗੱਲ ਆਪਣੀ ਗਾੜੀ ਕੀਤੀ ਪਟਵਾਰੀ ਸਾਹਿਬ ਨਾਲ ਗੱਲ ਹੋਈ ਆ।
ਪਤਾ ਗੱਲ ਕੀ ਆ, ਮੈਂ ਤਾਂ ਬੜੀ ਗੱਲ ਕੀਤੀ ਉਹ ਮੁੰਡੇ ਨਾਲ, ਉਹ ਮੰਨਣ ਨਹੀਂ ਡਿਆ। ਉਹ ਕਹਿੰਦਾ ਦੋ ਮੇਰੇ ਨਾਂ ਕਰਾ ਤੇ ਦੋ ਆਪਣੇ ਨਾਂ ਕਰਾ।
ਠੀਕ ਆ।
ਉਹ ਆਉਣੇ ਤੇ ਮੇਰੇ ਕੋਲ ਹੀ ਆ।
ਦਲਜੀਤ ਭਾ, ਦਲਜੀਤ ਭਾ, ਗੱਲ ਇਦਾਂ ਵਾ ਵੀ ਪੈਲੀ ਤੇ ਅੱਜ ਵੀ ਤੇਰੀ ਆ ਤੇ ਕੱਲ ਵੀ ਤੇਰੀ ਆ।
ਹਾਂਜੀ ਹਾਂਜੀ। ਆਹੋ, ਜਿੰਨਾ ਉਹਦਾ ਨਸ਼ਾ ਵੱਧ ਗਿਆ ਇਦਾਂ ਹੀ ਆ।
ਇਹਦੇ ਨਾਲੋਂ ਚੰਗਾ ਵੀ ਤੂੰ ਇੱਕੋ ਵਾਰੀ ਉਹਨਾਂ ਹੱਥ ਤੇ ਵਢਾਉਣੇ ਆ, ਚੱਜ ਨਾਲ ਵਢਾ ਲਾ, ਚੌਵੀਂ ਪੈਲੀਆਂ ਲਿਖਾ ਲਾ, ਮੈਂ ਤੇ ਆਨਾ।
ਉਹ ਮੈਂ ਬੜਾ ਜ਼ੋਰ ਲਾਇਆ ਸੀ।
ਕੰਮ ਨਿਬੇੜ, ਮੁੜ ਕੇ ਕਿੱਥੇ ਝਮੇਲੇ 'ਚ ਪਿਆ ਰਹੇਗਾ।
ਉਹ ਮੈਂ ਬੜਾ ਜ਼ੋਰ ਲਾਇਆ, ਉਹ ਪਤਾ ਕੀ ਕਹਿੰਦਾ? ਕਹਿੰਦਾ ਮੈਂ ਆਪਣੇ ਘਰ ਵੀ ਜਵਾਬ ਦੇਣਾ ਕੋਈ ਕਿ ਨਹੀਂ, ਇਹ ਕੱਲ ਨੂੰ ਪਤਾ ਲੱਗ ਗਿਆ ਕੁਛ ਤੇ।
ਅੱਛਾ। ਉਹ ਘਰ ਦੇ ਨੂੰ ਜਵਾਬ ਦਿੱਤਾ ਰੂ, ਤੇਰੇ ਕੋਲ ਆ ਉਹਦੇ ਕੋਲ ਆ, ਗੱਲ ਤੇ ਇੱਕੋ ਹੀ ਆ, ਮੈਂ ਵੀ ਤੇ ਤੇਰਾ ਭਰਾ ਹੀ ਆ।
ਉਹ ਮੈਂ ਗਰੀ ਬੜੀ ਗੱਲ ਕੀਤੀ ਸੀ ਇਦਾਂ।
ਅੱਛਾ।
ਚੱਲ ਦੋ ਦੋ ਕਰਾ ਲੈਨੇ ਆ, ਬਾਕੀ ਫੇਰ ਪੈਸੇ ਲਾਉਂਦਾ ਰਹੋ, ਸਾਨੂੰ ਕੀ ਆ ਫਿਰ।
ਆ ਚੱਲ ਕੋਈ ਨਹੀਂ, ਮਿਲ ਕੇ ਕਰਦੇ ਆ ਫਿਰ, ਆ ਜਾਓ ਜਦੋਂ ਮਰਜ਼ੀ।
ਦੋ ਉਹਦੇ ਨਾਲ ਕਰਾ ਦਿੰਨੇ ਆ ਤੇ ਦੋ ਆਪਣੇ ਨਾਲ ਕਰਾ ਲੈਣੇ, ਠੀਕ ਆ?
ਅੱਛਾ, ਠੀਕ ਹੈ, ਠੀਕ ਆ, ਆਪਣੀ ਹੋਈ ਹੈ ਗਾੜੀ ਕਾਨੂੰਗੋ ਸਾਹਿਬ ਨਾਲ ਗੱਲ, ਕੋਈ ਗੱਲ ਨਹੀਂ, ਪਟਵਾਰੀ ਸਾਹਿਬ ਨਾਲ ਵੀ ਹੋਈ ਆ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਇਹ ਕੰਮ ਕਰਨਾ ਠੀਕ ਆ ਅੱਜ।
ਓਕੇ, ਜਰੂਰ ਜਰੂਰ, ਮਿਲੋ ਆਜੋ।
ਚਲੋ ਠੀਕ।
ਚੰਗਾ।
ਲੈ ਵੀ ਆਹ ਤੇ ਕੰਮ ਹੋਇਆ ਹੀ ਹੋਇਆ ਵਾ ਤੇ ਨਜ਼ਾਰੇ ਵੱਜ ਜਾਣੇ ਹੁਣ। ਚੱਲ 2 ਕਿੱਲੇ ਥੋੜੇ ਆ, 50 ਲੱਖ ਦੇ 2 ਕਿੱਲੇ ਆ। ਪਿਓਆਂ ਨੇ ਨਾ ਅੱਧਾ ਕਿੱਲਾ ਦੱਬਿਆ ਮੇਰਾ ਤੇ ਹੁਣ ਜੱਟ ਚਾਰ ਲੈਣ ਲੱਗਾ ਵਾ। ਕੋਈ ਗੱਲ ਨਹੀਂ, ਇੱਕ ਵਾਰੀ ਮੇਰੇ ਨਾਂ ਹੋ ਗਈ ਨਾ, ਫਿਰ ਕੀ ਕਰ ਲੈਣਗੇ? ਜਦੋਂ ਕਾਗਜ਼ ਮੇਰੇ ਕੋਲ ਆ, ਨਾ ਮੇਰੇ ਹੋਣੀ ਆ, ਜਿੱਦਾਂ ਮਰਜ਼ੀ ਰਫਲ ਪਾ ਕੇ ਬੈਠੇ ਰਹਿਣ। ਹਲੇ ਪਾਣੀ ਤੇ ਵੇਖ ਕੇ ਆਵਾਂ, ਪਾਣੀ ਛੱਡਿਆ ਯਾਰ ਮੈਂ।
ਹਾਏ ਹਾਏ, ਜੋਬਨ ਨੇ ਤੇ ਇਹ ਗੱਲ ਦੱਸ ਕੇ ਨਾ ਮੈਨੂੰ ਫਿਕਰ ਜਿਹੇ ਚ ਹੀ ਪਾਤਾ ਵਾ। ਕੀ ਕਰਾਂ ਹੁਣ, ਚੈਨ ਨਹੀਂ ਆਉਣ ਡਿਆ। ਹਾਏ ਹਾਏ ਰੱਬਾ, ਜੋਬਨ ਦੀ ਮੰਮੀ ਨੇ ਆਹ ਗੱਲ ਦੱਸ ਕੇ ਨਾ ਮੈਨੂੰ ਫਿਕਰ ਜਿਹੇ ਚ ਹੀ ਪਾਤਾ ਵਾ। ਉਹ ਤੇ ਕਹਿਣ ਡਈ ਸੀ ਜਿਹੜੀ ਪੈਲੀ ਦੀ ਤੂੰ ਗੱਲ ਕਰਨ ਡਈ ਆ, ਉਹ ਪੈਲੀ ਵੇਚਦੇ ਨਹੀਂਗੇ, ਖਰੀਦਦੇ ਆ। ਜੋਬਨ ਨੇ ਮੈਨੂੰ ਦੱਸਿਆ। ਤੇ ਨਾਲੇ ਇਹਨਾਂ ਦੀ ਪੈਲੀ ਵੀ ਤਾਂ ਲਾਗੇ ਹੀ ਆ, ਪਤਾ ਲੱਗ ਹੀ ਜਾਂਦਾ ਵਾ ਵੀ ਕਿਹੜਾ ਬੰਦਾ ਕਿੱਦਾਂ ਦਾ ਵਾ ਤੇ ਕਿਹੜਾ ਕਿੱਦਾਂ ਦਾ ਵਾ, ਕਿਹੜਾ ਵੇਚਣ ਵਾਲਾ ਵਾ ਤੇ ਕਿਹੜਾ ਲੈਣ ਵਾਲਾ ਵਾ।
ਹੁਣ ਕੀ ਕਰਾਂ? ਮੈਨੂੰ ਤਾਂ ਫਿਕਰ ਅੱਗੇ ਨਾਲੋਂ ਵੱਧ ਲੱਗ ਗਿਆ ਵਾ। ਹੁਣ ਤੇ ਮੈਂ ਇਹਨਾਂ ਨੂੰ ਵੀ ਨਹੀਂ ਦੱਸਣ ਜੋਗੀ। ਜੇ ਮੈਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦੀ ਤਾਂ ਚੜ੍ਹਾਈ ਹੋ ਜਾਣੀ ਆ। ਸਗੋਂ ਉੱਚੀ ਉੱਚੀ ਇਹਨਾਂ ਬੋਲਣਾ, ਮੰਮੀ ਤੂੰ ਗਲਤ ਹਾਂ, ਤੈਨੂੰ ਅਸੀਂ ਕਿਹਾ ਸੀ। ਹੁਣ ਮਨਾ ਇੱਥੇ ਹੀ ਚੁੱਪ ਕਰ ਜਾ। ਲਵਲੀ ਆਊਗਾ, ਫੇਰ ਸਾਰੀ ਗੱਲ ਦਾ ਪਤਾ ਲੱਗੂ। ਇੱਕ ਤੇ ਮੇਰਾ ਇਰਾਦਾ ਬਣ ਡਿਆ ਵੀ ਆਉਂਦਾ ਨਾ, ਪੇਪਰ ਇਹਦੇ ਕੋਲ ਲੈ ਹੀ ਲਵਾਂ, ਕਵਾਂ ਵੀ ਖਸਮਾਂ ਨੂੰ ਖਾਵੇ ਜਾ ਕੇ ਪੈਲੀ, ਅਸੀਂ ਨਹੀਂ ਲੈਣੀ, ਜਿਹੜਾ ਮਰਜ਼ੀ ਲੈ ਲੇ। 12 ਵਜੇ ਦਾ ਗਿਆ ਵਾ ਤੇ 5 ਵੱਜ ਗਏ ਆ, ਅਜੇ ਤੱਕ ਨਹੀਂ ਗਾ ਆਇਆ। ਕਿਹੜੇ ਦਫ਼ਤਰ ਇਸ ਵੇਲੇ ਤੱਕ ਖੁੱਲੇ ਆ? ਨਾ ਕੋਈ ਬੈਂਕ ਖੁੱਲੀ ਆ, ਨਾ ਕੋਈ ਦਫ਼ਤਰ ਖੁੱਲਾ ਵਾ। ਕੀ ਕਰਾਂ ਹੁਣ? ਨਾ ਤੇ ਮੈਂ ਬਾਹਰ ਜਾ ਕੇ ਕਿਸੇ ਨੂੰ ਪੁੱਛਣ ਜੋਗੀ ਆ। ਮੁੰਡਾ ਵੀ ਪਤਾ ਨਹੀਂ ਕਿਹੜਾ ਨਾਲ ਲੈ ਗਿਆ ਈ ਉਹ, ਇਹਦੇ ਵਰਗਾ ਹੀ ਉਹ ਹੋਣਾ ਵਾ। ਕੋਈ ਸਿਆਣਾ ਬੰਦਾ ਨਾਲ ਜਾਂਦਾ, ਫੇਰ ਵੀ ਉਹਨੂੰ ਪਤਾ ਹੁੰਦਾ ਵੀ ਕਿੱਦਾਂ ਕੰਮ ਕਰਨੇ ਆ। ਹਾਏ ਹਾਏ, ਹੋਰ ਤਰ੍ਹਾਂ ਜੇ ਹੋਈ ਜਾਣ ਡਿਆ ਵਾ, ਟਕਾਈ ਜੀ ਨਹੀਂ ਆਉਣ ਡਈ ਘਰ ਮੈਨੂੰ ਤੇ ਹੁਣ। ਜਿੰਨਾ ਚਿਰ ਆਉਂਦਾ ਨਹੀਂ, ਓਨਾ ਚਿਰ ਫਿਕਰ ਜਿਹਾ ਲੱਗਾ ਈ ਮੈਨੂੰ ਤੇ ਵੀ ਆ ਹੀ ਜਾਵੇ ਘਰ।
ਮੰਮੀ, ਮੈਂ ਵੇਖਣ ਦੀ ਆ, ਕੀ ਗੱਲ ਵਾ, ਬੜਾ ਚਿਹਰਾ ਜਿਹਾ ਉਤਰਿਆ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਦਾਂ ਹੀ ਹਵੇਲੀ ਵੱਲੋਂ ਆਈ ਆ ਨਾ।
ਆਹੋ।
ਫੇਰਾ ਜਿਹਾ ਮਾਰ ਕੇ, ਉਹ ਸਰੀਰ ਥੱਕ ਜਿਹਾ ਗਿਆ ਤੇ ਆਣ ਕੇ ਇੱਥੇ ਬਹਿ ਗਈ ਆ। ਤਾਂ ਨਾਲੇ ਮੈਂ ਲਵਲੀ ਨਹੀਂ ਆਇਆ ਅਜੇ ਤੱਕ, ਸਵੇਰ ਦਾ ਗਿਆ ਈ ਉਹ, ਤੇ ਬੜਾ ਹੀ ਟਾਈਮ ਲੱਗ ਗਿਆ ਵਾ।
ਚਲੋ ਕੋਈ ਨਹੀਂ, ਆ ਜਾਂਦੇ ਆ ਉਹ ਤੇ ਮੈਂ ਲਾਉਣੀ ਆ ਫੋਨ ਭਲਾ, ਕਰਕੇ ਪੁੱਛਦੀ ਆ ਵੀ ਕਿੱਥੇ ਕੁ ਜੇ ਆ।
ਆਹ ਫੋਨ ਕਰ ਉਹਨੂੰ, ਪਤਾ ਤੇ ਲੱਗੇ।
ਤੇ ਐਵੇਂ ਮੈਂ ਤੁਹਾਡੇ ਵੱਲ ਵੇਖਣ ਦੀ ਆ ਰਸੋਈ ਚੋਂ ਵੀ, ਤੇ ਐਵੇਂ ਬੈਠੇ ਇਕੱਲੇ ਸੋਚੀ ਜੇ ਜਾਂਦੇ, ਮੈਂ ਵੀ ਨਹੀਂ ਭਲਾ ਜਾ ਕੇ ਕੀ ਗੱਲ ਹੋਈ ਆ।
ਨਹੀਂ ਨਹੀਂ, ਮੈਂ ਹਵੇਲੀਓਂ ਆਈ ਹਾਂ ਤੇ ਉਹੀ ਹੋਣਾ ਹਣਾ ਕੀ ਆ। ਉੱਥੋਂ ਮੈਂ ਕਿਹਾ ਚੱਲ ਵੇਖ ਕੇ ਆਉਂਦੀ ਆ।
ਅੱਛਾ।
ਡੰਗਰ ਵੱਛਾ ਠੀਕ ਠਾਕ ਵਾ। ਤੇ ਉੱਥੋਂ ਫਿਰ ਤੁਰ ਕੇ ਅੰਤਰਾ ਘਾਹ ਘੂਹ ਜਿਹਾ ਸੀ, ਉਹ ਪੁੱਟਣ ਡੈ ਪਈ। ਤਾਂ ਕਰਕੇ ਆਣ ਕੇ ਇੱਥੇ ਪੈ ਗਈ ਆ। ਜੀ ਪਿਆਣੀ ਜੀ, ਗਰਮੀ ਜੀ ਬੜੀ ਲੱਗੀ ਓ।
ਮੰਮੀ, ਜੇ ਕੋਈ ਗੱਲ ਹੈਗੀ ਆ ਨਾ ਤੇ ਦੱਸ ਦੋ, ਮਨ 'ਚ ਨਾ ਆਪਣੇ ਰੱਖੋ।
ਨਹੀਂ ਨਹੀਂ।
ਹਾਂ।
ਤੈਨੂੰ ਕੀ ਸ਼ੱਕ ਪਿਆ ਵਾ? ਕੋਈ ਗੱਲ ਵੀ ਨਹੀਂ ਗੀ ਏਦਾਂ ਦੀ।
ਮੈਨੂੰ ਇਹ ਸੀ ਵੀ ਤੁਸੀਂ ਜਦੋਂ ਘਰੋਂ ਗਏ ਆ ਨਾ, ਉਦੋਂ ਤੁਸੀਂ ਬਿਲਕੁਲ ਠੀਕ ਠਾਕ, ਕੋਈ ਗੱਲਬਾਤ ਨਹੀਂ ਸੀ।
ਹਾਂ।
ਤੇ ਹੁਣ ਜਦੋਂ ਤੁਸੀਂ ਉਦੋਂ ਆਏ, ਉਦੋਂ ਤੇ ਤੁਸੀਂ ਤੁਹਾਡਾ ਮੂੰਹ ਹੋਰ ਤਰ੍ਹਾਂ ਦਾ ਬਣਿਆ, ਪਤਾ ਨਹੀਂ ਕੀ ਗੱਲ।
ਨਹੀਂ ਨਹੀਂ, ਐਵੇਂ ਤੈਨੂੰ ਲੱਗਣ ਡਿਆ, ਕੰਮ ਕੁਮ ਕਰਦੇ ਆ ਨਾ ਤਾਂ ਹੋ ਗਿਆ ਵਾ, ਓਦਾਂ ਤੇ ਕੋਈ ਗੱਲ ਨਹੀਂ ਗੀ। ਤੂੰ ਮੇਰੀ ਧੀ ਏਦਾਂ ਕਰ, ਮੈਨੂੰ ਘੁੱਟ ਪਾਣੀ ਦਾ ਦੇ, ਗਰਮੀ ਬੜੀ ਆ, ਹੋਰ ਤਰ੍ਹਾਂ ਹੋਣ ਡਿਆ ਵਾ।
ਮੈਂ ਪਾਣੀ ਲਿਆਉਣੀ, ਰੁਕ ਜਾ।
ਪਤਾ ਤੇ ਲੱਗ ਹੀ ਗਿਆ ਹੋਣਾ ਮੇਰੇ ਵੱਲ ਵੇਖ ਕੇ ਵੀ ਫਿਕਰ ਜਿਹੇ 'ਚ ਆਣ ਕੇ ਬਹਿ ਗਈ ਆ, ਤਾਂ ਹੀ ਪੁੱਛਣ ਡਈ ਆ ਵੀ ਮੰਮੀ ਕੀ ਗੱਲ ਹੋਈ। ਤੈਨੂੰ ਹੁਣ ਮੈਂ ਗੱਲ ਕੀ ਦੱਸਾਂ? ਜੇ ਤੈਨੂੰ ਗੱਲ ਦੱਸਤੀ ਤੇ ਤੁਸੀਂ ਤਾਂ ਦੋਵਾਂ ਜਾਣੀਆਂ ਫੇਰ ਮੇਰੇ ਦੁਆਲੇ ਹੋਣਾ ਵੀ ਮੰਮੀ ਤੈਨੂੰ ਕਿਹਾ ਸੀ, ਤੂੰ ਸਾਡੇ ਆਖੇ ਨਹੀਂ ਲੱਗੀ। ਪਰ ਇਹਦੇ ਵਿੱਚ ਕਸੂਰ ਤੇ ਮੇਰਾ ਵੀ ਨਹੀਂ। ਇਹ ਲਵਲੀ ਕਰੀ ਗਿਆ, ਮੰਮੀ ਪੈਲੀ ਵਿਕਣ ਡਈ ਆ, ਵਿਕਣ ਡਈ ਆ। ਮੈਂ ਕਿਹਾ ਚੱਲ ਕੋਈ ਨਹੀਂ, ਵਿਕਣ ਡਈ ਤੇ ਲੈ ਲਓ। ਮੈਨੂੰ ਹੁਣ ਕੀ ਪਤਾ ਸੀਗਾ ਵੀ ਇਹ ਝੂਠ ਹੀ ਬੋਲਣ ਡਿਆ ਵਾ। ਹੁਣ ਜਿੰਨਾ ਚਿਰ ਇਹ ਘਰ ਨਹੀਂ ਨਾ ਆਉਂਦਾ, ਮੇਰੀ ਜਾਨ ਓਨਾ ਚਿਰ ਸੂਲੀ ਤੇ ਟੰਗੀ ਰਹਿਣੀ ਆ।
ਮੰਮੀ ਮੈਨੂੰ ਨਾ ਫਿਕਰ ਜੇ ਚ ਲੱਗਣ ਦੀ ਆ। ਇਹ ਜਾਣ ਕੇ ਕਹਿਣ ਡਈ ਆ ਕਿ ਨਹੀਂ ਕੋਈ ਗੱਲ, ਗੱਲ ਤੇ ਜ਼ਰੂਰ ਹੋਈ ਆ ਕੋਈ, ਕਿਉਂਕਿ ਜਦੋਂ ਘਰੋਂ ਗਈ ਆ ਉਦੋਂ ਤੇ ਚੰਗੀ ਭਲੀ ਕੋਈ ਗੱਲ ਹੀ ਨਹੀਂ ਸੀ। ਤੇ ਹੁਣ ਇਹਦਾ ਮੂੰਹ ਹੋਰ ਤਰ੍ਹਾਂ ਦਾ ਬਣਿਆ, ਪਤਾ ਨਹੀਂ ਵੀ ਠੀਕ ਵੀ ਹੈਗੀ ਆ ਕਿ ਨਹੀਂ ਹੈਗੀ। ਇੱਕ ਵਾਰ ਭਲਾ ਹੋਰ ਪੁੱਛਦੀ ਆ ਵੀ ਦਵਾਈ ਦੂਈ ਵੀ ਖਾਧੀ ਆ ਸਵੇਰ ਦੀ, ਕਿਤੇ ਹੋਰ ਨਾ ਕਿਤੇ ਹੋਰ ਹੀ ਬਿਪਤਾ ਪੈ ਜੇ। ਮੰਮੀ, ਆ ਲਓ ਪਾਣੀ। ਤੇ ਮੈਨੂੰ ਇਹ ਦੱਸੋ ਵੀ ਦਵਾਈ ਖਾਧੀ ਸੀ ਸਵੇਰੇ?
ਆਹ ਦਵਾਈ ਤੇ ਰੁਪਿੰਦਰ ਮੈਂ ਖਾ ਲਈ ਸੀ।
ਅੱਛਾ।
ਦਵਾਈ ਦਾ ਤਾਂ ਨਾਗਾ ਨਹੀਂ ਪਾਉਂਦੀ, ਮੈਨੂੰ ਪਤਾ ਉਹ ਖਾਣੀ ਪੈਣੀ ਆ। ਤੇ ਚੱਲ ਕੋਈ ਨਹੀਂ, ਪੱਖਾ ਲਾ ਕੇ ਘੜੀ ਕੁ ਅੰਦਰ ਆਰਾਮ ਕਰਦੀ ਆ, ਹੋ ਜਾਣਾ ਠੀਕ ਆ।
ਮੇਰੀ ਸੁਣੋ ਗੱਲ, ਦੁਪਹਿਰੇ ਨਾ ਵੇਲੀ ਜਾਇਆ ਕਰੋ, ਕਿਉਂਕਿ ਵੇਖ ਕਿੰਨੀ ਧੁੱਪ ਲੱਗੀ ਆ ਤੇ ਸਾਰੀ ਸਿਰ 'ਚ ਪੈਂਦੀ ਆ, ਤੇ ਏਦਾਂ ਮੈਂ ਬਿਮਾਰ ਹੋ ਗਏ ਮੁੜ ਕੇ ਜ਼ਿਆਦਾ, ਤੇ ਘੜੀ ਰੈਸਟ ਕਰ ਲਓ ਅੰਦਰ ਜਾ ਕੇ।
ਆਹ ਕੋਈ ਨਹੀਂ, ਕਰਦੀ ਆ।
ਆਹੋ, ਲੰਮੇ ਪੈ ਜਾਓ ਘੜੀ, ਆ ਜਾਓ।
ਹਾਂ।
ਆ ਜਾਓ ਹੁਣ, ਇੱਥੇ ਨਾ ਬੈਠੇ ਰਹੋ।
ਆ ਗਈ, ਆ ਗਈ ਮੈਂ। ਚੱਲ ਤੈਨੂੰ ਮੈਂ ਕੀ ਦੱਸਾਂ ਵੀ ਗੱਲ ਹੋਈ ਕੀ ਆ। ਫਿਕਰ ਤੇ ਮੈਨੂੰ ਹੋਰ ਲੱਗਾ ਵਾ। ਜਿੰਨਾ ਚਿਰ ਇਹ ਘਰ ਨਹੀਂ ਨਾ ਆਉਂਦਾ, ਓਨਾ ਚਿਰ ਤੇ ਨਾ ਮੈਨੂੰ ਕੋਈ ਚੈਨ ਹੀ ਨਹੀਂ ਆਉਣ ਡਿਆ। ਪਾਣੀ ਦਾ ਘੁੱਟ ਨਹੀਂ ਲੰਘਿਆ, ਤੂੰ ਆਰਾਮ ਕਹਿਣ ਡਈ ਆ।